ਜਿੱਥੇ ਕਿ ਅਸੀਂ ਬੱਚਿਆਂ ਨੂੰ ਸਕੂਲ ਦੇ ਵਿੱਚ ਚੰਗੇ ਵਿਕਦੇ ਲਈ ਤੇ ਚੰਗੇ ਰਹਿਣ ਸਹਿਣ ਤੇ ਵਾਤਾਵਰਨ ਦੇ ਲਈ ਸਕੂਲਾਂ ਦੇ ਵਿੱਚ ਪੜਨ ਦੇ ਲਈ ਪੇਜਦੇ ਆ ਪਰ ਉੱਥੇ ਇੱਕ ਇਹੀ ਸ਼ਰਮਨਾਕ ਕਰਤੂਤ ਨਿਕਲ ਕੇ ਸਾਹਮਣੇ ਆ ਰਹੀ ਹੈ ਜੀਹਾਂ ਦੱਸ ਦਈਏ ਖਬਰ ਮਾਨਸਾ ਤੋਂ ਹੈ ਜਿੱਥੇ ਕਿ 15 ਲੜਕੀਆਂ ਮਹਾਰਾਸ਼ਟਰ ਦੇ ਕੈਂਪਰ ਲਗਾਨ ਗਈਆਂ ਸੀ ਪਰ ਉੱਥੋਂ ਦੇ ਨਾਲ ਉਹਨਾਂ ਦੇ ਗਈ ਇੱਕ ਟੀਚਰ ਨੇ ਹੀ ਉਹਨਾਂ ਨੂੰ ਉੱਥੇ ਰਮ ਪੀਣ ਦੇ ਲਈ ਕਿਹਾ ਗਿਆ ਕਿ ਤੁਸੀਂ ਰਾਮ ਪੀ ਲੋ ਇਸ ਦੇ ਨਾਲ ਤੁਸੀਂ ਇੰਜੋਏ ਕਰ ਸਕਦੀਆਂ ਤੁਸੀਂ ਨੱਚ ਸਕਦੀਆਂ ਹੋ ਤੇ ਪਰ ਜਦੋਂ ਉਹਨਾਂ ਲੜਕੀਆਂ ਨੇ ਮਨਾਂ ਕੀਤਾ ਤਾਂ ਉਹਨਾਂ ਨੂੰ ਜ਼ਬਰਦਸਤੀ ਪੀਣ ਦੇ ਲਈ ਕਿਹਾ ਗਿਆ ਪਰ ਕਾਲਜ ਦੇ ਵਿੱਚ ਜਦੋਂ ਉਹਨਾਂ ਲੜਕੀਆਂ ਨੇ ਦੂਸਰੀਆਂ ਲੜਕੀਆਂ ਨਾਲ ਆ ਕੇ ਗੱਲਬਾਤ ਕੀਤੀ ਤਾਂ ਇਸੇ ਤਰ੍ਹਾਂ ਹੀ ਗੱਲ ਪੂਰੀ ਕਾਲਜ ਦੇ ਵਿੱਚ ਫੈਲ ਗਈ ਉਸ ਤੋਂ ਬਾਅਦ ਉਸ ਟੀਚਰ ਨੇ ਉਹਨਾਂ ਬੱਚੀਆਂ ਨੂੰ ਕਮਰੇ ਦੇ ਵਿੱਚ ਬੰਦ ਕਰਕੇ ਉਹਨਾਂ ਦੇ ਮੋਬਾਈਲ ਫੋਨ ਖੋਲੇ ਗਏ ਤੇ ਉਹਨਾਂ ਦੇ ਵਿੱਚੋਂ ਵੀਡੀਓਜ਼ ਜੋ ਵੀ ਉੱਥੇ ਕੁਝ ਫੋਟੋਆਂ ਸੀ ਉਹਨਾਂ ਨੂੰ ਡਿਲੀਟ ਕੀਤਾ ਗਿਆ ਤੇ ਕਿਹਾ ਗਿਆ ਕਿ ਤੁਹਾਨੂੰ ਕਾਲਜ ਦੇ ਵਿੱਚੋਂ ਬਾਹਰ ਕੱਢ ਦਿੱਤਾ ਜਾਵੇਗਾ ਤੇ ਤੁਸੀਂ ਮੇਰਾ ਕੁਝ ਨਹੀਂ ਬਗਾੜ ਸਕਦੇ ਇਸ ਦੇ ਨਾਲ ਹੀ ਸਾਡੇ ਪੱਤਰਕਾਰਾਂ ਨੇ ਉਹਨਾਂ ਦੇ ਪ੍ਰਿੰਸੀਪਲ ਨਾਲ ਗੱਲਬਾਤ ਕਰਨੀ ਚਾਹੀਦੀ ਤਾਂ ਪ੍ਰਿੰਸੀਪਲ ਕਿਨਾਰਾ ਕਰਦੇ ਹੋਏ ਦਿਖਾਈ ਨਜ਼ਰ ਆ ਰਹੇ ਨੇ ਪਰ ਜਿੱਥੇ ਪ੍ਰਿੰਸੀਪਲ ਤੋਂ ਉਸ ਮੈਡਮ ਦਾ ਨੰਬਰ ਮੰਗਿਆ ਗਿਆ ਤਾਂ ਪ੍ਰਿੰਸੀਪਲ ਨੇ ਉੱਥੇ ਆਪਣੇ ਆਪ ਨੂੰ ਬਿਜ਼ੀ ਦੱਸ ਕੇ ਫੋਨ ਕੱਟ ਕਰ ਦਿੱਤਾ ਸੋਚਣ ਵਾਲੀ ਗੱਲ ਇਹ ਹੈ ਕਿ ਜਿੱਥੇ ਲੜਕੀਆਂ ਨੂੰ ਅਸੀਂ ਬਾਹਰ ਨਿਕਲਣ ਦੀ ਆਜ਼ਾਦੀ ਦਿੰਨੀ ਆ ਦੂਸਰੇ ਪਾਸੇ ਇਹੋ ਜਿਹੀਆਂ ਸ਼ਰਮਨਾਕ ਹਰਕਤਾਂ ਇੱਕ ਔਰਤ ਹੀ ਔਰਤ ਦੇ ਨਾਲ ਕਰ ਰਹੀ ਹੈ ਤਾਂ ਵਿਸ਼ਵਾਸ ਕਿੱਥੇ ਰਹਿ ਜਾਂਦਾ ਹੈ ਏਵਨ ਪੰਜਾਬੀ ਟੀਵੀ ਲਈ ਜਗਰਾਤ ਸਿੰਘ ਪਿੱਖੀ ਦੀ ਵਿਸ਼ੇਸ਼ ਰਿਪੋਰਟ ਅਵਰੇ ਸੋਡੀਅਮ ਨੂੰ ਇੱਕ ਮਾਮਲਾ ਉਠਾਇਆ ਗਿਆ ਕੀ ਇਹ ਪੂਰਾ ਮਾਮਲਾ ਹੋਊਗਾ। ਇਹ ਮਾਮਲਾ ਇਹ ਹੈਗਾ ਅਸੀਂ ਪਿਛਲੇ ਦਿਨਾਂ ਚ ਮਹਾਰਾਸ਼ਟਰ ਗਏ ਸੀ ਤੇ ਸਾਡੇ ਕਾਲਜ ਵੱਲੋਂ 15 ਕੁੜੀਆਂ ਤੇ ਦੋ ਪ੍ਰੋਫੈਸਰ ਗਏ ਸੀ ਸਾਡੇ ਨਾਲ। ਉੱਥੇ ਸਾਡਾ ਕਲਚਰਲ ਪ੍ਰੋਗਰਾਮ ਸੀਗਾ ਤੇ ਜਦੋਂ ਅਸੀਂ ਉੱਥੇ ਗਏ ਪਹਿਲੇ ਦਿਨ ਸਾਡਾ ਗਿੱਧਾ ਪ੍ਰੋਗਰਾਮ ਸੀ ਜਿਹੜਾ ਉਹ ਵਧੀਆ ਨਹੀਂ ਹੋਇਆ ਸੀਗਾ ਤੇ ਇਸ ਇਹ ਗੱਲ ਤੋਂ ਸਾਡੇ ਸੁਰਵੀ ਮੈਡਮ ਗੁੱਸੇ ਹੋ ਗਏ ਸੀਗੇ। ਤੇ ਉਹਨਾਂ ਨੇ ਅਗਲੇ ਦਿਨ ਫਿਰ ਸਾਨੂੰ ਕਿਹਾ ਵੀ ਤੁਹਾਡੇ ਗਲੇ ਸੈੱਟ ਹੋ ਜਾਣੇ ਇਹ ਮੈਂ ਤੁਹਾਨੂੰ ਦਵਾਈ ਦਿੰਦੀ ਆ ਤੇ ਮੈਡਮ ਨੇ ਸੁਰਬੀ ਮੈਡਮ ਨੇ ਸਾਰਿਆਂ ਨੂੰ ਬਾਰੀ-ਬਾਰੀ ਨਾਲ ਵੀ ਉਹ ਵੀ ਉਹਨਾਂ ਨੇ ਕਿਹਾ ਵੀ ਦਵਾਈ ਹੈਗੀ ਇਹ ਤੇ ਸਾਰਿਆਂ ਨੂੰ ਪਿਆਤਾ ਇਸਰਾ ਪਿਆਤੀ ਉਹਨਾਂ ਨੇ ਤੇ ਬਾਅਦ ਵਿੱਚ ਇਹ ਗੱਲ ਕਾਲਜ ਦੇ ਵਿੱਚ ਆ ਗਈ ਤੇ ਕਾਲਜ ਤੋਂ ਪ੍ਰਿੰਸੀਪਲ ਮੈਡਮ ਕੋਲੇ ਗੱਲ ਚਲੀ ਗਈ ਤੇ ਇਹ ਗੱਲ ਤੋਂ ਉਹਨਾਂ ਨੇ ਸਾਨੂੰ ਡਾਂਟਿਆ ਤੇ ਇਸ ਤੋਂ ਬਾਅਦ ਸੂਵੀ ਮੈਡਮ ਵੱਲੋਂ ਸਾਰੇ ਸਾਨੂੰ ਕਾਲ ਲਗਾ ਕੇ ਡਰਾਇਆ ਤਮਕਾਇਆ ਗਿਆ ਵੀ ਤੁਸੀਂ ਇਹ ਗੱਲ ਤੋਂ ਮੁੱਖਰ ਜੋ ਤੇ ਇਸ ਤੋਂ ਬਾਅਦ ਹੁਣ ਉਹ ਸਾਨੂੰ ਕਹਿੰਦੇ ਨੇ ਵੀ ਤੁਹਾਡੇ ਪੇਪਰ ਵੀ ਮੇਰੇ ਹੱਥੇ 'ਚ ਨਹੀਂ ਹੈਗੇ ਤੇ ਉਹ ਸਾਡੇ ਕਰੀਅਰ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਤੁਸੀਂ ਕੀ ਮੰਗ ਕਰਦੇ ਹੋ ਅਸੀਂ ਮੰਗ ਇਹ ਕਰਦੇ ਹਾਂ ਵੀ ਉਹਨਾਂ ਨੂੰ ਕਾਲਜ ਤੋਂ ਬਾਹਰ ਕਿੱਢਿਆ ਜਾਵੇ ਹਾਂਜੀ ਅਸੀਂ ਕੱਲ ਪ੍ਰਿੰਸੀਪਲ ਮੈਡਮ ਨੂੰ ਮਿਲੇ ਸੀ ਡੈਪਿਊਟੇਸ਼ਨ ਲੈ ਕੇ ਉਹਨਾਂ ਨੇ ਯਕੀਨ ਦਿਵਾਇਆ ਕਿ ਮੈਂ ਇੱਕ ਕਮੇਟੀ ਬਣਾਈ ਹੋਈ ਹੈ ਇਨਕੁਆਇਰੀ ਕਮੇਟੀ ਇਨਕੁਆਇਰੀ ਤੋਂ ਬਾਅਦ ਮੇਰੇ ਕੋਲ ਰਿਪੋਰਟ ਆਏਗੀ ਕਿ ਮੈਂ ਕਾਰਵਾਈ ਕਰੂੰਗੀ ਉਹਨਾਂ ਨੇ ਮਤਲਬ ਯੂਨੀਵਰਸਿਟੀ ਦੇ ਡਾਇਰੈਕਟਰ ਦੇ ਧਿਆਨ ਦੇ ਵਿੱਚ ਵੀ ਲਿਆਂਦਾ ਉਹਨਾਂ ਨੇ ਵੀ ਸਾਡੇ ਸਾਹਮਣੇ ਫੋਨ ਤੇ ਗੱਲ ਕੀਤੀ ਤਾਂ ਅਸੀਂ ਨੇ ਇਹੀ ਮੰਗ ਕਰਦੇ ਹਾਂ ਕਿ ਇੱਕ ਤੇ ਉਹਨਾਂ ਤੇ ਕਿਉਂਕਿ ਉਹਨਾਂ ਨੇ ਇਕੱਲੇ ਲੜਕੀਆਂ ਨੂੰ ਮਤਲਬ ਇਹ ਇਹ ਗੱਲ ਕਹੀ ਨਹੀਂ ਉਹਨੇ ਉਸ ਮੈਡਮ ਨੇ ਲੜਕੀਆਂ ਨੂੰ ਕਮਰੇ ਵਿੱਚ ਬੰਦ ਕਰਕੇ ਲਗਭਗ ਲੜਕੀਆਂ ਕੀ ਮਿਸਲ 2 ਘੰਟੇ ਬੰਦ ਰੱਖਿਆ ਉਹਨਾਂ ਨੂੰ ਡਰਾਇਆ ਧਮਕਾਇਆ ਇਤੋਂ ਤੱਕ ਕਿ ਇੱਕ ਲੜਕੀ ਦਾ ਫੋਨ ਫੜ ਕੇ ਉਹਦਾ ਸਾਰਾ ਡਾਟਾ ਜਿਹੜਾ ਹੈ ਉਹ ਉਹਨੇ ਡਿਲੀਟ ਕਰ ਦਿੱਤਾ ਤਾਂ ਕਿ ਉਹ ਲੜਕੀਆਂ ਜਿਹੜੀਆਂ ਗੱਲਾਂ ਬਾਹਰ ਲੈ ਕੇ ਨਾ ਆਉਣ ਇਹ ਵੀ ਇੱਕ ਉਹਨਾਂ ਦਾ ਕਰਾਇਮ ਬੰਦਾ ਆ ਤਾਂ ਉਹਨਾਂ ਮੈਡਮ ਨੇ ਕਿਹਾ ਕਿ ਅਸੀਂ ਇਹਨਾਂ ਤੇ ਬੰਦੀ ਵਿਭਾਗੀ ਕਾਰਵਾਈ ਕਰਾਂਗੇ ਕਾਰਡੀ ਜਿਵੇਂ ਉਹਨੇ ਕਿਹਾ ਕਿ ਸਾਡੇ ਕੋਲੇ ਵੀ ਕੁੜੀਆਂ ਹੁੰਦਾ ਇਹ ਕੁੜੀਆਂ ਦਾ ਮੋਬਾਈਲ ਲੈ ਕੇ ਉਹਨੇ ਆਹ ਦਾ ਡਾਟਾ ਆਪਦੇ ਕੋਲ ਰੱਖ ਲਿਆ ਹੈ ਵੀ ਅਸੀਂ ਇਹ ਡਾਟਾ ਲੀਕ ਕਰਦਾ ਹੈ ਕਾਲੂ ਜੀ ਵੀ ਐਜਾ ਨਹੀਂ ਹਰਕਤ ਉਸ ਇਧਰੋਂ ਕੀਤੀ ਜਾਂਦੀ ਹੈ ਜਿਹੜਾ ਉਹਨੂੰ ਕੀ ਚੱਟ ਲਿਆ ਦੇਖੋ ਅਸੀਂ ਪ੍ਰਸ਼ਾਸਨ ਦੇ ਵੀ ਧਿਆਨ ਚ ਲਿਆਂਦਾ ਸਿਵਲ ਦੇ ਵੀ ਪੁਲਿਸ ਪ੍ਰਸ਼ਾਸਨ ਦੇ ਧਿਆਨ ਵਿੱਚ ਵੀ ਲਿਆਂਦਾ ਸਬੰਧਤ ਕਾਲਜ ਦੇ ਪ੍ਰਿੰਸੀਪਲ ਦੇ ਧਿਆਨ ਵਿੱਚ ਵੀ ਲਿਆਂਦਾ ਕਿ ਇਹਦੇ ਤੇ ਕਾਰਵਾਈ ਕੀਤੀ ਜਾਵੇ ਜਾਵੇ ਜੇ ਨਹੀਂ ਕਰਤੇ ਕਾਰਵਾਈ ਤਾਂ ਅਸੀਂ ਤਾਂ ਇਸ ਮਾਮਲੇ ਨੂੰ ਗੰਭੀਰਤਾ ਨਾਲ ਲੈਨੇ ਆ ਕਿਉਂਕਿ ਬੱਚਿਆਂ ਦਾ ਪਿੱਛਾ ਦਾ ਸਵਾਲ ਆ ਤਾਂ ਲਾਜ਼ਮੀ ਤੌਰ ਤੇ ਅਸੀਂ ਜਿਹੜੇ ਲੋਕ ਪੱਖੀ ਲੋਕ ਨੇ ਉਹਨਾਂ ਨੂੰ ਲੈ ਕੇ ਜਨ ਤੱਕ ਜਥੇਬੰਦੀਆਂ ਨੂੰ ਇਕੱਠਾ ਕਰਕੇ ਇਸ ਮਾਮਲੇ ਦੀ ਗੰਭੀਰਤਾ ਨੂੰ ਸਮਝਦੇ ਹੋਏ ਦੇ ਤੇ ਸਟਰਗਲ ਕਰਾਂਗੇ ਤੇ ਉਸ ਟੀਚਰ ਦੇ ਖਿਲਾਫ ਭਾਗੀ ਤਰਵਾਈ ਕਰੋਣਾ ਹਾਂ ਬੜਲੀ ਇੱਕ ਵਾਰ ਸੇ ਸਰਕਾਰ ਦਾ ਮਤਲਬ ਕਿ ਹੁਣ ਕਰਾਂ ਦੇ ਛਾਪੇਵਾਰੀ ਕਰ ਰਹੀ ਹੈ ਕਿ ਮਤਲਬ ਕਿ ਨਸ਼ਾ ਬੰਦ ਕਰ ਰਹੀ ਨਸ਼ੇ ਖਿਲਾਫ ਸਰਕਾਰ ਗੰਭੀਰ ਹੋ ਰਹੀ ਹੈ ਇੱਕ ਦੂਸਰੇ ਪਾਸੇ ਇੱਕ ਟੀਚਰ ਵੱਲੋਂ ਸਟੂਡੈਂਟਾਂ ਨੂੰ ਸ਼ਰਾਬ ਪਿਉਣੀ ਇਹ ਇਹਨੂੰ ਕਿਸ ਤਰ੍ਹਾਂ ਦੇਖਦੇ ਹੋ ਇਹ ਬਹੁਤ ਹੀ ਗੰਭੀਰ ਤੇ سنگੀਨ ਦੋਸ਼ ਆ ਵੀ ਲੜਕੀਆਂ ਨੂੰ ਕਿੱਥੇ ਤੇ ਅਧਿਆਪਕ ਨੇ ਉਹਨਾਂ ਨੂੰ ਜ਼ਿੰਦਗੀ ਦੇ ਚੰਗੇ ਆਦਰਸ਼ ਸਿਖਾਉਣੇ ਹੁੰਦੇ ਚੰਗੇ ਜੀਵਨ ਦੇ ਗੁਣ ਸਿਖਾਉਣੇ ਹੁੰਦੇ ਆ ਤੇ ਕਿੱਥੇ ਇੱਕ ਟੀਚਰ ਲੈ ਜਾ ਕੇ ਉਹਨਾਂ ਨੂੰ ਕਹਿੰਦੀ ਕਿ ਸ਼ਰਾਬ ਪੀ ਲੋ ਇਹਦੇ ਮੈਂ ਤੁਸੀਂ ਠੀਕ ਰਹੋਗੇ ਆ ਤੁਹਾਡੇ ਚ ਇੱਛਾ ਆ ਜੂਗਾ ਤੁਸੀਂ ਨੱਚ ਗਾ ਲਵੋਗਾ ਇਹ ਬਹੁਤ ਗਲਤ ਕੀਤਾ ਹੈ ਉਹਨਾਂ ਨੇ ਅਸੀਂ ਇਹਨੂੰ ਗੰਭੀਰਤਾ ਨਾਲ ਲੈਨੇ ਆ ਸਰਕਾਰ ਤੋਂ ਵੀ ਮੰਗ ਕਰਦਿਆਂ ਕਿ ਇਹ ਇਦਾਂ ਦਾ ਜੇ ਟੀਚਰ ਇਦਾਂ ਦੀਆਂ ਕਾਰਵਾਈ ਕਰਨਗੇ ਤੇ ਲੋਕ ਇਹਨੂੰ ਸਹਿਣ ਨਹੀਂ ਕਰਨਗੇ ਅਸੀਂ ਬਿਲਕੁਲ ਇਹਦੇ ਤੇ ਕਾਰਵਾਈ ਕਰਵਾਵਾਂ ਓਕੇ ਕਿ ਉਹ ਜੀ ਪੂਰਾ ਮਾਸਟਰ ਅੱਜ ਜੀ ਅਸੀਂ ਏਡੀਸੀ ਸਾਹਿਬ ਨੂੰ ਮੰਗ ਐਸਐਸਪੀ ਨੂੰ ਵੀ ਮੰਗ ਪੱਤਰ ਦਿੱਤਾ ਇਹ ਪੂਰੇ ਪੰਜਾਬ ਦੇ ਵਿੱਚ ਪੂਰੇ ਜੋਰ ਸ਼ੋਰ ਨਾਲ ਇਹ ਚਲਾ ਰਹੇ ਨੇ ਨਸ਼ਾ ਵਿਰੋਧੀ ਮਹਿੰਮ। ਬਲ بڑے ਵੱਡੇ ਲੈਵਲ ਤੇ ਇਹ ਪ੍ਰਚਾਰ ਵੀ ਕਰ ਰਹੇ ਨੇ। ਪਰ ਜਿੱਥੇ ਅਸੀਂ ਦੇਖਦਾ ਹੈ ਗਰਾਊਂਡ ਲੈਵਲ ਤੇ ਕੀ ਹੋ ਰਿਹਾ ਹੈ ਵੀ ਇੱਥੇ ਸਾਡੇ ਨਾਲ ਮਾਤਾ ਸੁੰਦਰੀ ਕਾਲਜ ਆ ਜਿੱਥੇ ਪਿੰਡਾਂ ਦੀਆਂ ਗਰੀਬ ਪਰਾਂ ਦੀਆਂ ਕੁੜੀਆਂ ਪੜ੍ਹਦੀਆਂ ਨੇ। ਇੱਥੋਂ ਦੇ ਜਿਹੜੇ ਬੱਚਿਆਂ ਨੂੰ ਜਿੱਥੋਂ ਸਿੱਖਿਤ ਕਰਨਾ ਵੀ ਉਹ ਚੰਗੇ ਇਨਸਾਨ ਬਣਨ ਨਸ਼ਾ ਕਰਨੇ ਨੂੰ ਨਾਲ ਜਾਣ। ਇੱਥੋਂ ਦੀ ਮੈਡਮ ਆ ਸਰਬੀ ਲਖਨਪਾਲ ਕਿ ਡੀਪੀਟੀਏ ਫੰਡ ਤੇ ਮਤਲਬ ਰੈਗੂਲਰ ਵੀ ਨਹੀਂ ਪੀਟੀਏ ਫੰਡ ਤੇ ਰੱਖੀ ਹੋਈ ਆ ਉਹ ਪਿਛਲੇ ਮਹੀਨੇ ਮਹਾਰਾਸ਼ਟਰ ਦੇ ਵਿੱਚ ਟੂਰ ਲੈ ਕੇ ਗਈ 15-16 ਕੁੜੀਆਂ ਦਾ ਉੱਥੇ ਜਾ ਕੇ ਸਾਰੀਆਂ ਕੁੜੀਆਂ ਨੂੰ ਬਰਾਂਡੀ ਪੀਣ ਦੇ ਲਈ ਉਹਨੇ ਮਤਲਬ ਅਸ਼ਾਹਤ ਕੀਤਾ ਵੀ ਇਹਦੇ ਨਾਲ ਤੁਸੀਂ ਠੀਕ ਰਹੋਗੇ ਆ ਉਹ ਪਤਾ ਵੀ ਨਹੀਂ ਸੀ ਲੱਗਣਾ ਜਦੋਂ ਆ ਕੇ ਇੱਥੇ ਕੁੜੀਆਂ ਨੇ ਗੱਲ ਕੀਤੀ ਇੱਕ ਦੂਜੀ ਨਾਲ ਉੱਥੋਂ ਗੱਲ ਚੱਲਦੀ ਚੱਲਦੀ ਪੂਰੇ ਕਾਲਜ 'ਚ ਫੈਲੀ ਤਾਂ ਉਹ ਇਹ ਮੰਨਣ ਦੀ ਬਜਾਏ ਵੀ ਮੈਥੋਂ ਗਲਤੀ ਹੋਈ ਹੈ ਉਲਟਾ ਕੁੜੀਆਂ ਨੂੰ ਕਮਰੇ ਚ ਬੰਦ ਕਰਕੇ ਉਹਨਾਂ ਦਾ ਮੋਬਾਈਲ ਫੋਨ ਡਿਲੀਟ ਕਰਦੀ ਆ ਉਹਨਾਂ ਨੂੰ ਧਮਕਾਉਂਦੀ ਆ ਕਹਿੰਦੀ ਵੀ ਹੱਲੇ ਤਾਂ ਮੈਂ ਸਿਰਫ ਇੰਨੀ ਕਿਹਾ ਵੀ ਮਤਲਬ ਕਿਸੇ ਨੂੰ ਪਤਾ ਨਹੀਂ ਮੈਂ ਮੁੱਕਰ ਜੂ ਕਿ ਮੈਂ ਕਿਹੜਾ ਮਤਲਬ ਸੋਨੂ ਸ਼ਰਾਬ ਪੀਈ ਹੈ ਪਰ ਜੇ ਤੁਸੀਂ ਇਹ ਬਿਆਨ ਦਿੱਤੇ ਤਾਂ ਫਿਰ ਮੇਰੇ ਕੋਲ ਹੋਰ ਵੀ ਬਹੁਤ ਸਾਰੇ ਨੇ ਸਬੂਤ ਵੀਡੀਓ ਨੇ ਮੇਰੇ ਕੋਲੇ ਜਿਹੜੀਆਂ ਮੈਂ ਜਾਰੀ ਕਰ ਸਕਦੀ ਆ ਤੇ ਤੁਹਾਡਾ ਭਵਿੱਖ ਖਰਾਬ ਹੋ ਜਾਏ ਇੱਕ ਤਰ੍ਹਾਂ ਨਾਲ ਇਹ ਬਲੈਕਮੇਲਿੰਗ ਕਰਕੇ ਜਿਵੇਂ ਪਹਿਲਾਂ ਵੀ ਬਹੁਤ ਸਾਰੇ ਕਾਲਜਾਂ 'ਚ ਇਸ ਕਿਸਮ ਦੇ ਸੈਕਸ ਰੈਕਟ ਸਾਹਮਣੇ ਆਏ ਨੇ ਉਹ ਬਾਅਦ ਦੇ ਵਿੱਚ ਪਤਾ ਲੱਗਦਾ ਵੀ ਉਹ ਕਾਦੀ ਵੱਡੀ ਪੱਦਰ ਤੇ ਫੈਲਿਆ ਹੋਇਆ ਸੀ ਇਸ ਕਿਸਮ ਨਾਲ ਮਹਾਰਾਸ਼ਟਰ 'ਚ ਜਾ ਕੇ ਕੁੜੀਆਂ ਨੂੰ ਸ਼ਰਾਬ ਪਿਆ ਕੇ ਮੈਨ ਉਹਨਾਂ ਦੇ ਵੋਇਫਰੈਂਡ ਨਾਲ ਲਿਜਾ ਕੇ ਜਦੋਂ ਤੱਕ ਸਾਨੂੰ ਪਤਾ ਲੱਗਿਆ ਵੀ ਇਹ ਕੀ ਕਿੱਧਰ ਨੂੰ ਜਾ ਰਹੀ ਹੈ ਗੱਲ ਇੱਕ ਪੀਟੀਆ ਫੰਡ ਤੇ ਰੱਖੀ ਹੋਈ ਪ੍ਰੋਫੈਸਰ ਪੂਰਾ ਕਾਲਜ ਚਲਾ ਰਹੀ ਹੈ ਉਹ ਇਥੋਂ ਦੀ ਜਿਹੜੀ ਪ੍ਰਿੰਸੀਪਲ ਆ ਉਹਨੂੰ ਵੀ ਬਾਈਪਾਸ ਕਰ ਰਹੀ ਹੈ ਉਹ ਏਡੀਸੀ ਦੇ ਪ੍ਰਸ਼ਾਸਨ ਨਾਲ ਵੀ ਸਿੱਧੀ ਗੱਲ ਕਰ ਰਹੀ ਹੈ ਤੇ ਜਿਹਦੇ ਕਰਕੇ ਉਹਦਾ ਕਿੰਨਾ ਮਤਲਬ ਅਲੱਗ ਵਾਲੇ ਪ੍ਰਭਾਵ ਆ ਇਥੋਂ ਪਤਾ ਲੱਗਦਾ ਵੀ ਉਹਦੇ ਕਿੱਥੋਂ ਤੱਕ ਲਿੰਕ ਨੇ ਯੂਨੀਵਰਸਿਟੀ ਤੋਂ ਲੈ ਕੇ ਤਾਂ ਅਸੀਂ ਮੰਗ ਕੀਤੀ ਇਹ ਵੀ ਸਾਰੇ ਮਾਮਲੇ ਦੀ ਜਾਂਚ ਹੋਣੀ ਚਾਹੀਦੀ ਹੈ ਉਹ ਆਡੀਓ ਮਤਲਬ ਕੁੜੀਆਂ ਨੇ ਸਾਨੂੰ ਦਿੱਤੀ ਹੈ ਤੇ ਉਹ ਬਹੁਤ ਇੱਕ ਤਰ੍ਹਾਂ ਨਾਲਾ ਬਦਲ ਖਤਰਨਾਕ ਮਤਲਬ ਇਹ ਕੁੜੀਆਂ ਦੇ ਖੇ ਨਾਲ ਖੇਡਿਆ ਜਾ ਰਿਹਾ ਅਸੀਂ ਮੰਗ ਕੀਤੀ ਹੈ ਵੀ ਇਸ ਇਸ ਤਰ੍ਹਾਂ ਦੀ ਕ੍ਰਿਮੀਨਲ ਮਾਈਂਡ ਦੀ ਜਿਹੜੀ ਪ੍ਰੋਫੈਸਰ ਆ ਜਿਹੜੀ ਮਤਲਬ ਇਥੋਂ ਦੇ ਪ੍ਰਿੰਸੀਪਲ ਨੂੰ ਵੀ ਮਤਲਬ ਬਾਈਪਾਸ ਕਰ ਸਕਦੀ ਆ ਕੁੜੀਆਂ ਨੂੰ ਬਲੈਕਮੇਲ ਕਰ ਸਕਦੀ ਆ ਵੀ ਉਹਦਾ ਫੋਨ ਮਤਲਬ ਲੈ ਕੇ ਉਹ ਦੇਖਿਆ ਜਾਵੇ ਉਹਦੇ ਵਿੱਚ ਵੀਡੀਓ ਕੀ ਨੇ ਤੇ ਉਹਦੇ ਤੇ ਇੱਕ ਕ੍ਰਿਮੀਨਲ ਪਰਚਾ ਦਰਜ ਕੀਤਾ ਜਾਵੇ ਤੇ ਉਹਨੂੰ ਤੁਰੰਤ ਇਥੋਂ ਬਰਖਾਸਤ ਕੀਤਾ ਜਾਵੇ ਕਾਜ ਦੇ ਵਿੱਚੋਂ ਜੇ ਨਾ ਕੀਤਾ ਤਾਂ ਆਉਣ ਵਾਲੇ ਦਿਨਾਂ 'ਚ ਅਸੀਂ ਪੂਰੇ ਬੱਚਿਆਂ ਦੇ ਮਾਪਿਆਂ ਨੂੰ ਲੈ ਕੇ ਵੀ ਗੱਲ ਅਸੀਂ ਪ੍ਰਿੰਸੀਪਲ ਸਾਹਿਬ ਨੂੰ ਵੀ ਮਿਲੇ ਆ ਵਿਕਤਮੀ ਨਾ ਹੋ ਗਿਆ ਤੁਸੀਂ ਚੁੱਪ ਗਿਓ ਤੁਸੀਂ ਕਿਉਂ ਨਹੀਂ ਕਾਰਵਾਈ ਕਰ ਰਹੇ ਕਿਉਂਕਿ ਸਾਰਿਆਂ ਨੂੰ ਪਤਾ ਹੈ ਇਸ ਗੱਲ ਦਾ ਯੂਨੀਵਰਸਿਟੀ ਤੱਕ ਪਤਾ ਤਾਂ ਉਹਦੇ ਲਈ ਅਸੀਂ ਪੰਜਾਬ ਸਰਕਾਰ ਤੋਂ ਵੀ ਮੰਗ ਕਰਦੇ ਹਾਂ ਅਸੀਂ ਮਤਲਬ ਇਥੋਂ ਦੇ ਪ੍ਰਸ਼ਾਸਨ ਤੋਂ ਵੀ ਮੰਗ ਕਰਦੇ ਹਾਂ ਵੀ ਇਹਦੇ ਖਿਲਾਫ ਤੁਰੰਤ ਕਾਰਵਾਈ ਹੋਣੀ ਚਾਹੀਦੀ ਹੈ ਜੇ ਨਾ ਕੀਤੀ ਤਾਂ ਸਾਨੂੰ ਗਾਹਾਂ ਵਾਲਾ ਸਟੈਪ ਐਜੀਟੇਸ਼ਨ ਵਾਲਾ ਵੀ ਕਰਨਾ ਪੈ ਸਕਦਾ ਬੱਚਿਆਂ ਦੇ ਭਵਿੱਖ ਨਾਲ ਇਸ ਕਿਸਮ ਦਾ ਤਲਵਾੜ ਨਹੀਂ ਹੁੰਦਾ ਜਾਊਗਾ ਏਡੀਸੀ ਸਾਹ ਨੂੰ ਤੁਸੀਂ ਮੰਗ ਪੱਤਰ ਦਿੱਤਾ ਹੀ ਉਹਨਾਂ ਨੇ ਤੁਹਾਨੂੰ ਕੋਈ ਵਿਸ਼ਵਾਸ ਦਿਵਾਇਆ ਅਸੀਂ ਉਸ ਪਾਰਟੀ ਕੋਲੋਂ ਮੰਗ ਪੱਤਰ ਦਿੱਤਾ ਸੀ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਅਸੀਂ ਇਨਕੁਆਰੀ ਕਰਾਂਗੇ ਤੇ ਮਤਲਬ ਇਹ ਕਾਲਜ 'ਚ ਜਾ ਕੇ ਵੀ ਅਸੀਂ ਇਹ ਇਸ ਗੱਲ ਦੀ ਪੜਤਾਲ ਕਰਾਂਗੇ ਤੇ ਅਸੀਂ ਤੁਰੰਤ ਐਕਸ਼ਨ ਲਵਾਂਗੇ ਇਹਦੇ ਤੇ ਪ੍ਰਿੰਸੀਪਲ ਨੇ ਵੀ ਕਿਹਾ ਤਾਂ ਹੈ ਵੀ ਅਸੀਂ ਇਹਦੇ ਤੇ ਕਾਰਵਾਈ ਕਰਾਂਗੇ ਪਰ ਸਾਨੂੰ ਲੱਗਦਾ ਵੀ ਇੱਕ ਮਹੀਨਾ ਜਿਹੜਾ ਕੱਲਿਆ ਜਾ ਰਿਹਾ ਉਹਨਾਂ ਤੇ ਵੀ ਕੋਈ ਕਿਸੇ ਕਿਸਮ ਦਾ ਪ੍ਰੈਸ਼ਰ ਕਮੜਜੀ ਜਿਹੜਾ ਮਤਲਬ ਇਹ ਤੁਸੀਂ ਦੋਸ਼ ਲਗਾ ਰਹੇ ਹੋ ਇਹਦਾ ਕੋਈ ਸਬੂਤ ਨਹੀਂ ਤੁਹਾਡੇ ਕੋਲ ਇਹਦੀ ਆਡੀਓ ਨੇ ਜੀ ਉਹਦੀ ਆਵਾਜ਼ ਆ ਜਿਹੜੀ ਕਿਤੇ ਵੀ ਟੈਸਟ ਹੋ ਸਕਦੀ ਹੈ ਉਹ ਖੁਦ ਮੰਨ ਰਹੀ ਆ ਵੀ ਉਹਨੂੰ ਆਪ ਵੀ ਪਤਾ ਵੀ ਇਹਦੀ ਡੈਫਟ ਕਿੰਨੀ ਹੈ ਜੀ ਢੰਗਾਈ ਕਿੰਨੀ ਹੈ ਜਿਹੜਾ ਇਹ ਕ੍ਰਾਈਮ ਕਰ ਰਹੀ ਹੈ ਵੀ ਮੈਂ ਸਸਪੈਂਡ ਹੋ ਸਕਦੀ ਆ ਮੈਨੂੰ ਕੱਢਿਆ ਜਾ ਸਕਦਾ ਮੈਂ ਤਾਂ ਛੱਡ ਕੇ ਕਿਤੇ ਹੋਰ ਚਲੀ ਜਾਊਂਗੀ ਤੇ ਮੈਂ ਤਾਂ ਸੋਨੂੰ ਸਿਰਫ ਮਤਲਬ ਦਵਾਈ ਵਜੋਂ ਪੀਈ ਸੀ ਇਹ ਤੇ ਦੂਜੇ ਪਾਸੇ ਨੂੰ ਧਮਕਾ ਵੀ ਰਹੀ ਹੈ ਜੀ ਉਹ ਆਡੀਓ ਨੇ ਉਹਨਾਂ ਦੀ ਜੱਜ ਹੋਣੀ ਚਾਹੀਦੀ ਅਸੀਂ ਕਹਿੰਦੇ ਜਿਹੜੀਆਂ ਘੋਵ ਰਹੀਆਂ ਸਾਰ ਕਾਲਤ ਦੇ ਵਿੱਚ ਕਮੜੀ ਜੀ ਕਿਹੜੇ ਕਾਲਜ ਦਾ ਮੁੱਦਾ ਜੀ ਇਹ ਹੈ ਇਹ ਮਾਤਾ ਸੁందਰੀ ਕਾਲਜ ਹੈ ਜੀ ਯੂਨੀਵਰਸਿਟੀ ਕਾਲਜ ਹੈ ਇਹ ਪੰਜਾਬੀ ਯੂਨੀਵਰਸਿਟੀ ਨਾਲ ਜੁੜਿਆ ਹੋਇਆ ਆਪਣੇ ਕਜੈਰੀ ਰੋਡ ਦੇ ਉੱਤੇ ਜੀ ਉਸ ਦਾ ਮਾਮਲਾ ਇਹ ਸਧਾਰਨ ਘਰਾਂ ਦੀਆਂ ਪਿੰਡਾਂ ਦੀਆਂ ਕੁੜੀਆਂ ਦੇ ਵਿੱਚ ਪੜ੍ਹਦੀਆਂ ਨੇ ਜੀ ਕਮਲਜੀਤ ਮਾਮਲਾ ਤੁਹਾਡੇ ਕੋਲ ਕੁੜੀਆਂ ਲੈ ਕੇ ਆਈਆਂ ਨੇ ਜਾਂ ਕਿਤੇ ਉਹਨਾਂ ਦੇ ਮਾਪੇ ਲੈ ਕੇ ਮਾਪੇ ਵੀ ਲੈ ਕੇ ਆਏ ਨੇ ਕੁੜੀਆਂ ਵੀ ਲੈ ਕੇ ਆ ਜਾਂਦੇ ਜੀ ਕਿਉਂਕਿ ਕੁੜੀਆਂ ਨੂੰ ਜਦੋਂ ਉੱਥੇ ਆਪਣਾ ਆਲ ਇੰਡੀਆ ਸਟੂਡੈਂਟ ਐਸੋਸੀਏਸ਼ਨ ਦਾ ਜ਼ੋਰਥ ਬਣਿਆ ਉਹਨਾਂ ਨੇ ਬਕਾਇਦਾ ਮੰਗ ਪੱਤਰ ਦਿੱਤਾ ਦੀਜ਼ ਮਤਲਬ ਆਪਣੇ ਯੂਨੀਵਰਸਿਟੀ ਨੂੰ ਮੇਲ ਕਰਾਈ ਆ ਬਹੁਤ ਲੰਬਾ ਜਿਹੜਾ ਮੰਗ ਪੱਤਰ ਉਹਦੇ ਤੇ ਉਹਨਾਂ ਨਾਲ ਗੱਲ ਤੱਕ ਨਹੀਂ ਮਤਲਬ ਇਹਨਾਂ ਨੇ ਕੀਤੀ ਪ੍ਰਿੰਸੀਪਲ ਨੇ ਉਹਨਾਂ ਨੂੰ ਬੁਹਾ ਕੇ ਪੁੱਛਿਆ ਨਹੀਂ ਵੀ ਇਹ ਜਿਹੜਾ ਤੁਸੀਂ ਐਡਾ ਗੰਭੀਰ ਦੋਸ਼ ਲਾ ਰਹੇ ਹੋ ਤਾਂ ਇਹਦੇ ਪਿੱਛੇ ਮਤਲਬ ਤੁਹਾਡੇ ਕੋਲ ਕੀ ਆ ਤੇ ਮੈਂ ਪੜਤਾਲ ਕਰੂੰਗੀ ਉਲਟਾ ਉਹਨਾਂ ਨੂੰ ਇਹ ਮਤਲਬ ਕੋਸ਼ਿਸ਼ ਇਹ ਆ ਉਹਨਾਂ ਦੀ ਲਗਾਤਾਰ ਵੀ ਇਹਨੂੰ ਦਬਾ ਦਿੱਤਾ ਜਾਵੇ ਠੀਕ ਕਮਲ ਜੀ ਜੇਕਰ ਪ੍ਰਸ਼ਾਸਨ ਇਸ ਤੇ ਕੋਈ ਕਾਰਵਾਈ ਨਹੀਂ ਕਰਦਾ ਜੀ ਤੁਹਾਡਾ ਅਗਲਾ ਐਕਸ਼ਨ ਕੀ ਹੋਵੇਗਾ ਫਿਰ لازمی ਅਸੀਂ ਇੱਥੇ ਮਤਲਬ ਆਪਣੇ ਇਲਾਕੇ ਦੀਆਂ ਜਿਹੜੀਆਂ ਸਾਫ ਸੰਦ ਲੋਕ ਨੇ ਜਮੂਰੀ ਲੋਕ ਨੇ ਜਿਹੜੇ ਇਸ ਨਸ਼ੇ ਦੇ ਖਿਲਾਫ ਵੱਡੀ ਪੱਧਰ ਤੇ ਇੱਥੇ ਆਪਣੇ ਇਲਾਕੇ ਦੇ ਵਿੱਚ ਚੱਲੀ ਐ ਉਹਨਾਂ ਸਾਰੇ ਇਹਨਾਂ ਦੇ ਮਾਪਿਆਂ ਨੂੰ ਲੈ ਕੇ ਸਟੂਡੈਂਟਾਂ ਨੂੰ ਲੈ ਕੇ ਇਜਿਟੇਸ਼ਨ ਕਰਾਂਗੇ ਦੇ ਖਿਲਾਫ ਜੇ ਨਾ ਕੋ ਕਾਰਵਾਈ ਕੀਤੀ ਇਸ ਕਿਸਮ ਦੀ ਮਲ ਪ੍ਰੋਫੈਸਰ ਦੇ ਖਿਲਾਫ ਜੀ ਸ਼ੁਕਰੀਆ